ਸਤਿ ਸ਼੍ਰੀ ਅਕਾਲ ਜੀ, ਰਾਧਾ ਸੁਆਮੀ ਜੀ। I hope ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਸ਼ੇਅਰ ਕਰੂੰਗੀ, ਅੱਜ ਉਹ ਖੁਸ਼ੀ ਦੀ ਗੱਲ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ। ਪਰਮਾਤਮਾ ਸਾਡੇ ਤੇ ਬਹੁਤ ਸਾਰੀਆਂ ਬਖਸ਼ਿਸ਼ਾਂ ਕਰਦਾ, ਬਹੁਤ ਸਾਰੀਆਂ ਦਾਤਾਂ ਦਿੰਦਾ ਸਾਨੂੰ, ਪਰ ਅਸੀਂ ਉਹਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ। ਹਰ ਵੇਲੇ ਉਸ ਪਰਮਾਤਮਾ ਦਾ shukrana ਕਰਨਾ ਚਾਹੀਦਾ। ਤੇ ਸਾਨੂੰ ਵੀ ਬੜੀ ਦੇਰ ਦੀ ਜਿਸ ਚੀਜ਼ ਦੀ ਵੇਟ ਸੀ, ਉਹ ਸਾਨੂੰ ਹੁਣ ਮਿਲ ਗਈ ਆ babaji di mehar ਨਾਲ। ਤੇ ਜਿਹੜੇ ਸਾਨੂੰ ਪਰਸਨਲੀ ਜਾਣਦੇ ਆ, ਉਹਨਾਂ ਨੂੰ ਤੇ ਪਤਾ ਹੀ ਆ, ਪਰ YouTube family ਨੂੰ I think ਨਹੀਂ ਪਤਾ ਹੋਊਗਾ। ਤੇ ਵੀ ਅਸੀਂ ਚਾਰ ਸਾਲ ਹੋ ਗਏ ਆ ਰੈਂਟ ਤੇ ਰਹਿ ਰਹੇ ਸੀ। ਉਸ ਤੋਂ ਪਹਿਲਾਂ ਸਾਡੇ ਕੋਲ ਆਪਣਾ ਘਰ ਹੈਗਾ ਸੀ ਤੇ ਉਹ ਛੋਟਾ ਸੀ, ਇਸ ਕਰਕੇ ਅਸੀਂ ਉਹ ਸੇਲ ਕਰ ਦਿੱਤਾ ਤੇ ਫਿਰ ਆਪਣੀ ਸ਼ਾਪ ਰੈਨੋਵੇਟ ਕੀਤੀ। ਤੇ ਉਸ ਤੋਂ ਬਾਅਦ ਚ ਫਿਰ ਅਸੀਂ ਹੁਣ ਜਿਹੜੀ ਕੋਠੀ ਦੇ ਵਿੱਚ ਰਹਿ ਰਹੇ ਹਾਂ, ਉਹ babaji di mehar ਨਾਲ, ਪਰਮਾਤਮਾ ਦੀ ਮਿਹਰ ਨਾਲ ਅਸੀਂ ਉਹ ਕੋਠੀ ਲੈ ਲਈ ਆ। ਸਭ ਤੋਂ ਪਹਿਲਾਂ ਤੇ ਜੀ ਇਸ ਚੀਜ਼ ਦਾ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਲੱਖ ਲੱਖ shukrana ਕਰਦੇ ਹਾਂ ਕਿ ਅਸੀਂ ਇੰਨੇ ਜੋਗੇ ਹੈ ਨਹੀਂ ਸੀ ਜਿੱਥੋਂ ਤੱਕ ਉਸ ਵਾਹਿਗੁਰੂ ਨੇ ਸਾਨੂੰ ਲੈ ਆਂਦਾ ਆ। ਜਿੰਨੀਆਂ ਦਾਤਾਂ ਉਹਨੇ ਸਾਨੂੰ ਦਿੱਤੀਆਂ ਆ, ਅਸੀਂ ਇਸ ਲਾਇਕ ਹੈ ਵੀ ਨਹੀਂ ਸੀ। ਤੇ ਬਹੁਤ ਬਹੁਤ shukrana ਉਸ ਪਰਮਾਤਮਾ ਦਾ ਜਿਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਤੇ ਦੂਜੀ ਗੱਲ ਇੱਥੇ ਮੈਂ ਕੀ ਸ਼ੇਅਰ ਕਰਨਾ ਚਾਹੂੰਗੀ ਕਿ ਦੂਸਰਾ ਕ੍ਰੈਡਿਟ ਮੈਂ ਦੇਣਾ ਚਾਹੂੰਗੀ ਆਪਣੇ ਹਸਬੈਂਡ ਨੂੰ। ਉਹ ਇਹ ਨਹੀਂ ਕਿ ਉਹ ਮੇਰੇ ਹਸਬੈਂਡ ਆ ਤਾਂ ਕਹਿ ਰਹੀ ਆ, ਜਿਹੜੇ ਕਿ ਸਾਨੂੰ ਉੱਦਾਂ ਜਾਣਦੇ ਆ ਨਾ, ਉਹ ਸਾਰੇ ਵੀ ਇਸ ਗੱਲ ਨੂੰ ਮੰਨਦੇ ਆ, ਕਿਉਂਕਿ ਸਾਰੀ ਫੈਮਿਲੀ ਦੀ ਰਿਸਪੌਂਸਿਬਿਲਿਟੀ ਇਕੱਲੇ ਮੇਰੇ ਹਸਬੈਂਡ ਤੇ ਹੀ ਆ। ਸਾਰਾ ਕੁਝ ਉਹਨਾਂ ਹੀ ਦੇਖਣਾ ਹੁੰਦਾ ਆ। ਤੇ ਵੀ ਹੁਣ ਅਸੀਂ ਕਿਸ ਤਰ੍ਹਾਂ ਵੀ ਇਸ ਚੀਜ਼ ਨੂੰ ਹਾਸਿਲ ਕੀਤਾ ਆ, ਚਲੋ ਦੇਣ ਵਾਲਾ ਉਹ ਪਰਮਾਤਮਾ ਆ, ਉਹਨੇ ਹੀ ਸਾਰੇ ਰਾਹ ਕੱਢਣੇ ਹੁੰਦੇ ਆ, ਪਰ ਫਿਰ ਵੀ ਇੱਕ ਬੰਦੇ ਦੀ ਆਪਣੀ ਮਿਹਨਤ ਹੁੰਦੀ ਆ, ਐਫਰਟ ਕਰਨਾ ਪੈਂਦਾ ਆ। ਤੇ ਉਹ ਜਿਹੜਾ ਸਾਰਾ ਐਫਰਟ ਆ ਨਾ, ਉਹ ਮੇਰੇ ਹਸਬੈਂਡ ਦਾ ਲੱਗਾ ਹੋਇਆ ਇਹਦੇ ਵਿੱਚ। ਤੇ ਵੀ ਜਿਸ ਦਿਨ ਅਸੀਂ ਥੋੜਾ ਸਾਨੂੰ ਲੋਨ ਦਾ ਚੱਕਰ ਪੈ ਗਿਆ ਸੀ ਕਿ ਘਰ ਵਾਸਤੇ ਅਸੀਂ ਜਿਹੜਾ ਲੋਨ ਲਿਆ ਸੀ, ਕਿਉਂਕਿ ਉਹ ਉਦਾਂ ਤੇ ਇੰਨੀ ਜ਼ਿਆਦਾ ਅਮਾਉਂਟ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਤੇ ਤੁਹਾਨੂੰ ਮੈਂ ਇਹ ਗੱਲ ਇੱਥੇ ਦੱਸਣਾ ਚਾਹੂੰਗੀ ਕਿ ਜਿਸ ਦਿਨ ਸਾਡੀ ਰਜਿਸਟਰੀ ਹੋਈ ਆ, ਉਸ ਦਿਨ ਹੀ ਕਚਹਿਰੀ ਬੈਠੇ ਉੱਥੇ ਸਾਨੂੰ ਚੈੱਕ ਮਿਲਿਆ ਸੀ ਲੋਨ ਦਾ, ਕਿ ਉਸੇ ਦਿਨ ਹੀ ਸਾਡਾ ਲੋਨ ਪਾਸ ਆਊਟ ਹੋਇਆ ਸੀ। ਤੇ ਬਹੁਤ ਜ਼ਿਆਦਾ ਵੀ ਇਸ ਚੀਜ਼ ਦੇ ਪਿੱਛੇ ਸਾਨੂੰ ਐਫਰਟ ਕਰਨਾ ਪਿਆ, ਕਿਉਂਕਿ ਇਹ ਲਾਸਟ ਡੇਟ ਸੀ, ਅੱਠ ਤਰੀਕ ਨੂੰ ਰਜਿਸਟਰੀ ਹੋਈ ਸੀ। ਤੇ ਜਿਨ੍ਹਾਂ ਦੀ ਇਹ ਕੋਠੀ ਆ, ਉਹ ਭਾਜੀ ਆਏ ਹੋਏ ਸੀ ਕੈਨੇਡਾ ਤੋਂ, ਤੇ ਉਹਨਾਂ ਨੇ ਨੌ ਦੀ ਉਹਨਾਂ ਦੀ ਇੱਥੋਂ ਵਾਪਸੀ ਸੀ। ਸੋ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਸੀ ਇਸ ਚੀਜ਼ ਦੀ, ਪਰ ਫਿਰ ਵੀ ਉਸ ਬਾਬਾ ਜੀ ਨੇ ਬਹੁਤ ਹੀ ਜ਼ਿਆਦਾ ਸਾਡੇ ਤੇ ਮਿਹਰ ਕੀਤੀ ਆ। ਬਹੁਤ ਜ਼ਿਆਦਾ ਵੀ ਉਹਨਾਂ ਨੇ ਸਾਡੇ ਤੇ ਬਖਸ਼ਿਸ਼ ਕਰਕੇ ਵੀ ਇੱਥੋਂ ਤੱਕ ਸਾਨੂੰ ਪਹੁੰਚਾਇਆ ਆ। ਤੇ ਹੁਣ ਤੁਸੀਂ ਵੀ ਸਾਰੇ ਜਣੇ ਆਪਣੀਆਂ ਬਲੇਸਿੰਗਸ ਦਿਓ। ਤੇ ਮੈਂ ਤੁਹਾਨੂੰ ਕੋਠੀ ਦੀ ਬਾਹਰੋਂ ਥੋੜੀ ਜਿਹੀ ਝਲਕ ਦਿਖਾਉਂਗੀ ਤੇ ਬਾਕੀ ਪੂਰਾ ਹਾਊਸ ਵਿਜ਼ਿਟ ਤੁਹਾਨੂੰ ਕਰਵਾਉਂਗੀ ਫੇਰ ਹੋਰ ਕਿਸੇ ਦਿਨ ਵੀਡੀਓ ਬਣਾ ਕੇ। ਤੇ ਹੁਣ ਮੈਂ ਤੁਹਾਨੂੰ ਕੋਠੀ ਦੀ ਬਾਹਰੋਂ ਝਲਕ ਦਿਖਾਉਣੀ ਆ।
ਇਹ ਆ ਜੀ ਬਾਹਰਲੀ ਆਊਟਲੁੱਕ। ਇੱਥੇ ਨਾ ਥੋੜ੍ਹੀਆਂ ਬਿਜਲੀ ਦੀਆਂ ਤਾਰਾਂ ਜ਼ਿਆਦਾ ਹੋਣ ਕਰਕੇ ਨਾ ਥੋੜ੍ਹੀ ਕਲੈਰਿਟੀ ਘੱਟ ਆਈ ਵੀਡੀਓ ਦੀ। ਅਤੇ ਇਹ ਆ ਜੀ ਪਹਿਲੀ ਮੰਜ਼ਿਲ, ਫਸਟ ਫਲੋਰ ਹੈ ਇਹ। ਅਤੇ ਇਹ ਉੱਪਰ ਦੂਸਰੀ ਮੰਜ਼ਿਲ, ਉੱਪਰ ਵੀ ਇੱਕ ਰੂਮ ਹੈਗਾ ਆ। ਤੇ ਇਹ ਐਕਚੁਅਲੀ ਮਤਲਬ ਦੋ ਕੋਠੀਆਂ ਇੱਕੋ ਜਿਹੀਆਂ ਹੀ ਬਣੀਆਂ ਹੋਈਆਂ ਨੇ, ਵੀ ਬਾਹਰੋਂ ਇਕੱਠਾ ਹੀ ਆ ਅਤੇ ਅੰਦਰੋਂ ਦੋ ਅਲੱਗ-ਅਲੱਗ ਪੋਰਸ਼ਨ ਬਣੇ ਹੋਏ ਸੀ। ਵੀ ਬਾਹਰਲਾ ਬਾਹਰਲੀ ਜਿਹੜੀ ਆਊਟਲੁੱਕ ਹੈ ਨਾ, ਉਹ ਇੱਕੋ ਹੀ ਆ ਇਹਦੀ, ਕੋਠੀਆਂ ਅੰਦਰੋਂ ਦੋ ਆ। ਅਤੇ ਇਹ ਉੱਧਰ ਉਹਨਾਂ ਦਾ ਗੇਟ ਹੈ ਅਤੇ ਇੱਧਰ ਰਾਈਟ ਵਾਲੀ ਸਾਈਡ 'ਤੇ ਸਾਡਾ ਗੇਟ ਹੈ।